ਕਰਤੀ ਨਾ ਸੁਨੰਦਾ ਸ਼ਰਮਾ ਨੇ ਉਹੀ ਗੱਲ।
ਉਹ ਕੀ ਗੱਲ ਹੋ ਗਈ ਗੌਰਵ, ਬਾਂਹ ਤੇ ਪੱਟੀ ਬੰਨੀ ਐ?
ਚਾਚੂ ਨੇ ਇਸ਼ਕ 'ਚ ਬਾਂਹ ਪੜਾ ਲਈ।
ਚਾਚੂ ਨੇ ਬਾਂਹ ਪੜਾ ਲਈ? ਉਹ ਕਿਹੜੇ ਇਸ਼ਕ 'ਚ ਪੈ ਗਿਆ? ਹੋਇਆ ਕੀ ਐ?
ਉਹ ਹੋਣਾ ਕੀ ਹੈ ਯਾਰ, ਸੁਨੰਦਾ ਸ਼ਰਮਾ ਦੇ ਪਿਆਰ 'ਚ ਅੰਨਾ ਹੋ ਕੇ ਆਪਣੀ ਬਾਂਹ ਤੇ ਉਹਦੀ ਫੋਟੋ ਬਣਾ ਬੈਠਾ ਈ, ਉਹ ਵੀ ਆਪਣੇ ਲਹੂ ਨਾਲ।
ਵੱਡਾ ਇਸ਼ਕ ਬਣਿਆ ਫਿਰਦਾ, ਇਸ਼ਕ ਹੁੰਦਾ ਕੀ ਐ ਦੱਸ ਮੈਨੂੰ।
ਇਸ਼ਕ ਪਤਾ ਕੀ ਹੁੰਦਾ? ਮੈਂ ਦੱਸਦਾ। ਉਹਨੇ ਕਿਹਾ ਬੱਤਾ ਪੀਣਾ, ਮੈਂ ਬੱਤਾ ਪਿਆਤਾ। ਉਹਨੇ ਕਿਹਾ ਸਮੋਸਾ ਖਾਣਾ, ਮੈਂ ਸਮੋਸਾ ਖਵਾਤਾ।
ਚਾਚੂ, ਮੈਨੂੰ ਤਾਂ ਕਦੇ ਖਿਲਾਇਆ ਹੀ ਨਹੀਂ।
ਕਹਿੰਦੀ ਮੈਂ ਫਿਲਮ ਦੇਖਣੀ ਆ, ਮੈਂ ਫਿਲਮ 'ਚ ਰੋਲ ਅਮਰਿੰਦਰ ਗਿੱਲ ਨਾਲ ਦਵਾਤਾ। ਉੱਤੋਂ ਕਹਿੰਦੀ ਮੈਂ ਐਕਟਰ ਸਿੰਗਰ ਬਣਨਾ, ਮੈਂ ਇੰਗਲੈਂਡ ਭੇਜਤਾ ਸਿੰਗਰ ਬਣਨ ਲਈ।
<laughs> ਤਾਂ ਹੀ ਉਹਨੇ ਇੰਗਲੈਂਡ ਜਾ ਕੇ ਟੈਟੂ ਵਾਲਾ ਫਸਾਇਆ, ਦੇਖੀ ਨਹੀਂ ਫੋਟੋ ਉਹਦੀ? ਉਹ ਮਰ ਗਿਆ। ਉਹ ਪੂਰੀ ਗੱਲ ਤਾਂ ਸੁਣ ਲੈਂਦਾ, ਭਰਾ ਨਿਕਲਿਆ ਉਹਦਾ, ਕਮੈਂਟ ਦੇਖ।
ਚਾਚੂ, ਨਿਕਲ ਗਿਆ ਤੇਰਾ ਇਸ਼ਕ।